ਅੱਜ ਸਾਡੇ ਲਈ ਬਹੁਤ ਖੁਸ਼ੀ ਤੇ ਮਾਣ ਵਾਲੀ ਗੱਲ ਹੈ ਕਿ ਸਾਡੇ ਦਰਮਿਆਨ ਸਾਡੇ ਬਹੁਤ ਹੀ ਮਿਸ਼ਨਰੀ ਸਾਥੀ ਸ੍ਰੀ ਜੋਗਿੰਦਰਪਾਲ ਮੱਲ ਜੀ ਜਰਮਨ ਤੋਂ ਤੇ ਸ੍ਰੀ ਮੰਗਲ ਸਿੰਘ ਜੀ ਇੰਗਲੈਂਡ ਤੋਂ ਸਾਡੇ ਦਰਮਿਆਨ ਪਹੁੰਚੇ ਨੇ। ਤੇ ਸਾਡੇ ਦਰਮਿਆਨ ਇਸ ਸਮੇਂ ਬਹੁਤ ਹੀ ਉੱਘੇ ਮਿਸ਼ਨਰੀ ਸਾਹਿਤਕਾਰ ਔਰ ਬੁੱਧੀਜੀਵੀ ਮਾਨ ਸ੍ਰੀ ਸੋਹਣ ਸਹਿਜਲ ਜੀ ਔਰ ਸਭਾ ਦੇ ਕੈਸ਼ੀਅਰ ਸਾਹਿਬ ਸ੍ਰੀ ਸਰਵਣ ਬਿਰਾ ਜੀ ਔਰ ਸੀਨੀਅਰ ਮੈਂਬਰ ਸ੍ਰੀ ਮਾਸਟਰ ਗੁਰਮੇਜ ਸਿੰਘ ਜੀ ਸਾਡੇ ਦਰਮਿਆਨ ਬੈਠੇ ਨੇ। ਤੇ ਸਾਡੇ ਲਈ ਅੱਜ ਖੁਸ਼ੀ ਦੀ ਗੱਲ ਹੈ ਕਿ ਸਾਡੇ ਸਾਥੀ ਫੋਰਨ ਤੋਂ ਸਾਡਾ ਅੱਜ ਦਾ ਜੋ ਪ੍ਰੋਜੈਕਟ ਹੈ ਸ਼੍ਰੀ ਰਵਿਦਾਸ ਸਭਾ ਦੇ ਚੱਲ ਰਿਹਾ ਹੈ, ਉਹਨਾਂ ਨੂੰ ਦੇਖਣ ਲਈ ਸਹਿਜਲ ਸਾਹਿਬ ਦੀ ਬਦੌਲਤ ਸਾਡੇ ਇਸ ਪ੍ਰੋਜੈਕਟ ਭਵਨ ਤੇ ਪਹੁੰਚੇ ਨੇ। ਸਾਨੂੰ ਇਹ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ ਸਾਡਾ ਇਹ ਜੋ ਸ਼੍ਰੀ ਰਵਿਦਾਸ ਸਭਾ ਦੀ ਸਥਾਪਨਾ 1999 2000 ਵਿੱਚ ਅਸੀਂ ਰਜਿਸਟਰ ਕਰਵਾਈ ਸੰਸਥਾ, ਤੇ ਸਾਡੇ ਜੋ ਸਮਾਜ ਦੇ ਪੜ੍ਹੇ ਲਿਖੇ ਬੁੱਧੀਜੀਵੀ ਸੀ, ਜੋ ਚੰਗੀਆਂ ਚੰਗੀਆਂ ਨੌਕਰੀਆਂ ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਸੰਘਰਸ਼ ਦੀ ਬਦੌਲਤ ਨੌਕਰੀਆਂ ਪ੍ਰਾਪਤ ਕਰ ਲਈਆਂ ਸੀ। ਤੇ ਉਸ ਤੋਂ ਬਾਅਦ ਨੌਕਰੀਆਂ ਲੱਗਣ ਤੋਂ ਬਾਅਦ ਅਰਬਨ ਅਸਟੇਟ ਫਗਵਾੜਾ ਵਿਖੇ ਵਧੀਆ ਪੌਸ਼ ਕਲੋਨੀ ਵਿੱਚ ਆਪਣੇ ਮਕਾਨ ਕੋਠੀਆਂ ਬਣਾ ਕੇ ਤੇ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਦਵਾ ਰਹੇ ਸੀ। ਤੇ ਉਹਨਾਂ ਨੇ ਇਹ ਮਤਲਬ ਵਿਚਾਰ ਕੀਤਾ ਕਿ ਅਸੀਂ ਬਾਬਾ ਸਾਹਿਬ ਦੀ ਬਦੌਲਤ ਪੜ੍ਹ ਲਿਖ ਕੇ ਇਸ ਕਾਬਲ ਹੋ ਗਏ ਹਾਂ ਕਿ ਅਸੀਂ ਸਮਾਜ ਵਿੱਚ ਆਪਣਾ ਇੱਕ ਸਥਾਨ ਬਣਾ ਲਿਆ ਹੈ, ਪਰ ਸਾਡਾ ਸਮਾਜ ਹਜੇ ਵੀ ਪਿੰਡਾਂ ਦੇ ਵਿੱਚ ਉਹੀ ਗਰੀਬੀ, ਜਹਾਲਤ ਤੇ ਅਨਪੜ੍ਹਤਾ ਵਾਲੀ ਜ਼ਿੰਦਗੀ ਜਿਉ ਰਿਹਾ ਹੈ। ਤੇ ਕਿਉਂ ਨਾ ਸਾਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਮਿਸ਼ਨ ਹੈ ਜੋ ਪੇ ਬੈਕ ਟੂ ਸੁਸਾਇਟੀ, ਉਸ ਨੂੰ ਪੂਰਾ ਕਰਨ ਲਈ ਕੋਈ ਸੰਸਥਾ ਬਣਾਈ ਜਾਵੇ ਜੋ ਕਿ ਬਾਬਾ ਸਾਹਿਬ ਦਾ ਜੋ ਮਿਸ਼ਨ ਹੈ ਉਸ ਨੂੰ ਪੂਰਾ ਕਰਨ ਲਈ ਉਹਨਾਂ ਦੁਆਰਾ ਚਲਾਏ ਜਾ ਰਹੇ ਕਾਫਲੇ ਨੂੰ, ਕਾਰਵਾਂ ਨੂੰ ਹੋਰ ਅੱਗੇ ਵਧਾਉਣ ਲਈ ਕੰਮ ਕਰੇ। ਇਸ ਤਰੀਕੇ ਦੇ ਨਾਲ 1999 2000 ਵਿੱਚ ਰਵਿਦਾਸ ਸਭਾ ਦੀ ਸਥਾਪਨਾ ਕੀਤੀ ਗਈ, ਰਜਿਸਟਰਡ ਕਰਵਾਈ ਗਈ। ਉਸ ਤੋਂ ਬਾਅਦ 2004 ਵਿੱਚ ਪੰਜਾਬ ਅਰਬਨ ਡਿਵੈਲਪਮੈਂਟ ਅਥਾਰਟੀ ਵੱਲੋਂ 88 ਮਰਲੇ ਦੀ ਇਹ ਜਗ੍ਹਾ, ਜਿੱਥੇ ਸ਼੍ਰੀ ਰਵਿਦਾਸ ਭਵਨ ਤੇ ਡਾਕਟਰ ਅੰਬੇਡਕਰ ਭਵਨ ਹੈ, ਇਸ ਦੀ ਉਸਾਰੀ ਵਾਸਤੇ ਅਲਾਟਮੈਂਟ ਕਰਵਾਈ ਗਈ। ਤੇ ਸਾਰੇ ਮੈਂਬਰਾਂ ਦੇ ਸਹਿਯੋਗ ਦੇ ਨਾਲ, ਜੋ ਕਿ ਲਗਭਗ ਹੁਣ ਗਿਣਤੀ 181 ਦੇ ਕਰੀਬ ਹੈ, ਤੇ ਸਾਰੇ ਮੈਂਬਰਾਂ ਨੇ ਤਨ ਮਨ ਧਨ ਨਾਲ ਸਹਿਯੋਗ ਕੀਤਾ ਤੇ ਹੁਣ ਤੱਕ 4.5 ਕਰੋੜ ਦੇ ਕਰੀਬ ਅਸੀਂ ਇੱਥੇ ਜੋ ਪ੍ਰੋਜੈਕਟ ਚੱਲ ਰਹੇ ਉਹਨਾਂ ਤੇ ਖਰਚ ਕਰ ਚੁੱਕੇ ਹਾਂ। ਤੇ ਡਾਕਟਰ ਅੰਬੇਡਕਰ ਭਵਨ ਤਿੰਨ ਮੰਜ਼ਿਲਾ ਉਸਾਰੀ ਹੋ ਚੁੱਕੀ ਹੈ ਤੇ ਤੀਜੀ ਮੰਜ਼ਿਲ ਦਾ ਥੋੜ੍ਹਾ ਕੰਮ ਬਾਕੀ ਹੈ, ਉਹਦੇ ਵਿੱਚ ਵੀ ਚੱਲ ਰਹੇ ਨੇ ਕੰਸਟਰਕਸ਼ਨ। ਤੇ ਪੰਜ ਮੰਜ਼ਿਲਾ ਗੁਰਦੁਆਰਾ ਸਾਹਿਬ ਬਾਬਾ ਸਾਹਿਬ ਡਾਕਟਰ ਅੰਬੇਡਕਰ ਨਾਂ ਤੇ ਅੰਬੇਡਕਰ ਭਵਨ ਤੇ ਗੁਰਦੁਆਰਾ ਸਾਹਿਬ ਸ਼੍ਰੀ ਰਵਿਦਾਸ ਭਵਨ ਦੀ ਉਸਾਰੀ ਹੋ ਚੁੱਕੀ ਹੈ। ਤੇ ਜਿੱਥੇ ਗੁਰਦਾਸ ਭਵਨ ਧਾਰਮਿਕ ਗਤੀਵਿਧੀਆਂ ਦੇ ਲਈ ਮਤਲਬ ਇੱਕ ਸਥਾਨ ਹੈ ਸਾਡਾ ਉੱਘਾ, ਦੇ ਨਾਲ ਡਾਕਟਰ ਅੰਬੇਡਕਰ ਭਵਨ ਵਿਖੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਮਿਸ਼ਨ ਨੂੰ ਪੂਰਾ ਕਰਨ ਲਈ ਗਰਾਊਂਡ ਫਲੋਰ ਉੱਪਰ 300 ਬੰਦੇ ਦੀ ਕਪੈਸਿਟੀ ਦਾ ਇੱਕ ਆਡੀਟੋਰੀਅਮ ਦੀ ਸਥਾਪਨਾ ਕੀਤੀ ਹੋਈ ਹੈ, ਜਿੱਥੇ ਕਿ ਗਰੀਬ ਬੱਚਿਆਂ ਦੀਆਂ ਸ਼ਾਦੀਆਂ ਤੇ ਹੋਰ ਖੁਸ਼ੀ ਗਮੀ ਦੇ ਫੰਕਸ਼ਨ ਤੇ ਹੋਰ ਸਾਹਿਤਕ ਲਿਟਰੇਰੀ ਫੰਕਸ਼ਨ ਕਰਨ ਲਈ ਸਮੇਂ-ਸਮੇਂ ਤੇ ਉੱਥੇ ਫੰਕਸ਼ਨ ਹੁੰਦੇ ਰਹਿੰਦੇ ਨੇ। ਤੇ ਸਭਾ ਵੱਲੋਂ ਮੇਨ ਫੰਕਸ਼ਨ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਜਨਮ ਦਿਨ, ਬਾਬਾ ਸਾਹਿਬ ਦਾ ਪਰਿਨਿਰਵਾਣ ਦਿਵਸ, ਬੁੱਧ ਜਯੰਤੀ, ਸ਼੍ਰੀ ਰਵਿਦਾਸ ਮਹਾਰਾਜ ਦਾ ਜਨਮ ਦਿਨ ਦੇ ਵਿਸ਼ੇਸ਼ ਤੌਰ ਤੇ ਸਮਾਗਮ ਵੱਡੇ ਪੱਧਰ ਤੇ ਕਰਵਾਏ ਜਾਂਦੇ ਨੇ ਤੇ ਸਮੇਂ-ਸਮੇਂ ਤੇ ਹੋਰ ਵਿਚਾਰ ਚਰਚਾ ਗੋਸ਼ਟੀਆਂ ਹੁੰਦੀਆਂ ਰਹਿੰਦੀਆਂ ਨੇ। ਸਾਡੀ ਇਹ ਪਹਿਲੀ ਮੰਜ਼ਿਲ ਤੇ ਜਿੱਥੇ ਕਿ ਅੱਜ ਆਪਾਂ ਇਹ ਬੈਠੇ ਹਾਂ, ਇਹ ਰੀਕ੍ਰੀਏਸ਼ਨ ਹਾਲ ਹੈ ਸੀਨੀਅਰ ਸਿਟੀਜ਼ਨ ਰਿਟਾਇਰੀ ਵਾਸਤੇ, ਕਿਉਂਕਿ ਸਭਾ ਦੇ ਮੈਕਸੀਮਮ ਮੈਂਬਰ ਰਿਟਾਇਰ ਹੋ ਚੁੱਕੇ ਨੇ ਤੇ ਉਹਨਾਂ ਨੂੰ ਆਪਣਾ ਫਾਲਤੂ ਟਾਈਮ ਬਤੀਤ ਕਰਨ ਲਈ ਔਰ ਆਪਣੇ ਮਿਸ਼ਨ ਨੂੰ ਔਰ ਬਾਬਾ ਸਾਹਿਬ ਦੇ ਮਿਸ਼ਨ, ਗੁਰੂ ਰਵਿਦਾਸ ਮਹਾਰਾਜ ਜੀ ਦੇ ਮਿਸ਼ਨ, ਸਮਤਾ, ਸੁਤੰਤਰਤਾ ਤੇ ਭਾਈਚਾਰੇ ਤੇ ਨਿਆਂ ਤੇ ਆਧਾਰਿਤ ਸਮਾਜ ਦੀ ਸਥਾਪਨਾ ਲਈ ਬੈਠ ਕੇ ਵਿਚਾਰ ਚਰਚਾ ਹੁੰਦੀਆਂ ਨੇ ਅਤੇ ਹੋਰ ਬੱਚਿਆਂ ਦੀ ਜੋ ਕੋਚਿੰਗ ਕਲਾਸਾਂ ਚੱਲ ਰਹੀਆਂ ਨੇ ਇਸੇ ਮੰਜ਼ਿਲ ਤੇ, ਉਸ ਲਈ ਬੱਚਿਆਂ ਨੂੰ ਗਾਈਡ ਕਰਨ ਲਈ ਵੀ ਉਪਰਾਲੇ ਕੀਤੇ ਜਾਂਦੇ ਨੇ। ਉਹਦੇ ਨਾਲ ਲਾਇਬ੍ਰੇਰੀ ਹੈ, ਕੰਪਿਊਟਰ ਸੈਂਟਰ ਹੈ, ਗਰੀਬ ਲੜਕੀਆਂ ਨੂੰ ਸਿਲਾਈ ਕਢਾਈ ਦਾ ਸੈਂਟਰ ਹੈ ਸਿਖਾਉਣ ਲਈ ਫ੍ਰੀ। ਤੇ ਇਸ ਤਰ੍ਹਾਂ ਸਾਡਾ ਲਗਭਗ ਪਿਛਲੇ 2014 ਤੋਂ ਅਸੀਂ ਕੋਚਿੰਗ ਸੈਂਟਰ ਚਲਾ ਰਹੇ ਹਾਂ, ਜਿਹਦੇ ਵਿੱਚ ਹੁਣ ਤੱਕ ਅਸੀਂ 2500 ਤੋਂ ਵੱਧ ਬੱਚਿਆਂ ਨੂੰ ਕੋਚਿੰਗ ਦੇ ਚੁੱਕੇ ਹਾਂ ਤੇ ਬਹੁਤ ਸਾਰੇ ਬੱਚੇ ਪ੍ਰਾਈਵੇਟ ਜੌਬ ਦੇ ਵਿੱਚ ਸਿਲੈਕਟ ਹੋਏ ਨੇ ਤੇ 57 ਬੱਚੇ ਸਾਡੇ ਸਰਕਾਰੀ ਜੌਬ, ਬੈਂਕਿੰਗ, ਰੇਲਵੇ, ਪੰਜਾਬ ਪੁਲਿਸ ਅਤੇ ਹੋਰ ਸੈਂਟਰਲ ਗੌਰਮੈਂਟ ਦੀਆਂ ਨੌਕਰੀਆਂ ਵਿੱਚ ਕਾਮਯਾਬੀ ਨਾਲ ਆਪਣੀ ਨੌਕਰੀ ਕਰ ਰਹੇ ਨੇ। ਇਸੇ ਤਰੀਕੇ ਦੇ ਨਾਲ ਅਸੀਂ ਬੱਚਿਆਂ ਨੂੰ, ਵਿਦਿਆਰਥੀਆਂ ਨੂੰ ਔਰ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਨ ਲਈ ਔਰ ਸਪੋਰਟਸ ਔਰ ਖੇਡਾਂ ਵੱਲ, ਅੱਛੀ ਸਿਹਤ ਵੱਲ ਪ੍ਰੇਰਿਤ ਕਰਨ ਲਈ ਇੱਕ ਜਿੰਮ ਦੀ ਵਿਵਸਥਾ ਕੀਤੀ ਹੋਈ ਆ, ਜਿੱਥੇ ਕਿ ਬੱਚੇ ਜਦੋਂ ਵੀ, ਚਾਹੇ ਬਜ਼ੁਰਗ ਨੇ ਜਾਂ ਲੇਡੀਜ਼ ਨੇ, ਉਹਨਾਂ ਦੇ ਟਾਈਮ ਅਲੱਗ-ਅਲੱਗ ਰੱਖੇ ਹੋਏ ਨੇ, ਉਹ ਆਣ ਕੇ ਕਸਰਤ ਕਰਦੇ ਨੇ ਤੇ ਆਪਣੀ ਤਾਂ ਕਿ ਸਿਹਤ ਦਾ ਖਿਆਲ ਰੱਖ ਸਕਣ। ਤੇ ਉਹਦੇ ਨਾਲ ਹੀ ਅਸੀਂ ਜੋ ਹੈ ਡਿਸਪੈਂਸਰੀ ਫ੍ਰੀ ਲਗਾਤਾਰ ਪਿਛਲੇ 2014 ਤੋਂ ਚੱਲ ਰਹੀ ਹੈ, ਜਿੱਥੇ ਸਾਡੇ ਆਪਣੇ 17 ਦੇ ਕਰੀਬ ਡਾਕਟਰ ਨੇ, MD, DMB ਨੇ ਚਾਰ ਡਾਕਟਰ, MBBS ਬਹੁਤ ਸਾਰੇ ਡਾਕਟਰ ਨੇ, ਉੱਥੇ ਸੇਵਾਵਾਂ ਦਿੰਦੇ ਨੇ। ਉਹਦੇ ਨਾਲ ਅਸੀਂ ਪਰਮਾਨੈਂਟ ਇੱਕ ਡਾਕਟਰ ਦੀ ਵਿਵਸਥਾ ਰੈਗੂਲਰ ਬੇਸ ਤੇ ਕੀਤੀ ਹੈ ਤੇ ਦਵਾਈਆਂ ਵੀ ਅਸੀਂ ਨੀਡੀ ਪੇਸ਼ੈਂਟ ਨੂੰ ਮੁਫਤ ਦਿੰਦੇ ਹਾਂ। ਤੇ ਉਸ ਦੇ ਨਾਲ ਨਾਲ ਐਜੂਕੇਸ਼ਨ ਦੇ ਖੇਤਰ ਵਿੱਚ ਵੀ ਸੰਸਥਾ ਦਾ ਜੋ ਹੈ ਕਾਫੀ ਵੱਡੇ ਪੱਧਰ ਤੇ ਯੋਗਦਾਨ ਹੁੰਦਾ ਹੈ। ਅਸੀਂ ਹਰ ਸਾਲ 14 ਅਪ੍ਰੈਲ ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਜਨਮ ਦਿਨ ਤੇ ਜਿੱਥੇ ਬਾਬਾ ਸਾਹਿਬ ਜਨਮ ਦਿਨ ਦੀਆਂ ਕੀਤੀਆਂ ਕੁਰਬਾਨੀਆਂ ਨੂੰ ਯਾਦ ਕਰਦੇ ਹਾਂ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ, ਉੱਥੇ ਆਪਣੇ ਸਮਾਜ ਦੇ ਜੋ ਗਰੀਬ ਵਿਦਿਆਰਥੀ ਪੜ੍ਹ ਲਿਖ ਕੇ ਅੱਗੇ ਵਧਣਾ ਚਾਹੁੰਦੇ ਨੇ ਜਾਂ ਜਿਹੜੇ ਕਿ 8ਵੀਂ, 10ਵੀਂ, 12ਵੀਂ ਦੇ ਵਿੱਚੋਂ ਫਸਟ, ਸੈਕੰਡ, ਥਰਡ ਪੋਜੀਸ਼ਨਾਂ ਲੈਂਦੇ ਨੇ ਆਪਣੇ ਆਪਣੇ ਸਰਕਾਰੀ ਸਕੂਲਾਂ ਵਿੱਚ, ਉਹਨਾਂ ਨੂੰ ਅਸੀਂ ਕੈਸ਼ ਪ੍ਰਾਈਜ਼, ਮੋਮੈਂਟੋ, ਸਰਟੀਫਿਕੇਟ ਤੇ ਬਾਬਾ ਸਾਹਿਬ ਦੀਆਂ ਬੁੱਕਸ ਦੇ ਕੇ ਸਨਮਾਨਿਤ ਕਰਦੇ ਹਾਂ। ਇਸ ਸਾਲ ਵੀ 14 ਅਪ੍ਰੈਲ ਨੂੰ 109 ਵਿਦਿਆਰਥੀਆਂ ਨੂੰ ਅਸੀਂ ਸਨਮਾਨਿਤ ਕੀਤਾ। ਤੇ ਇਸ ਤੋਂ ਇਲਾਵਾ ਜੋ ਮੈਰਿਟ ਦੇ ਵਿਦਿਆਰਥੀ ਆਉਂਦੇ ਨੇ, ਅੱਗੇ ਪੜ੍ਹਨਾ ਚਾਹੁੰਦੇ ਨੇ, ਪਰ ਉਹਨਾਂ ਦੀ ਮੈਕਸ ਹਾਲਤ ਇਹੋ ਜਿਹੀ ਨਹੀਂ ਹੁੰਦੀ ਪੇਰੈਂਟਸ ਦੀ ਕਿ ਉਹਨੂੰ ਪੜ੍ਹਾ ਪਾਉਣ, ਅਸੀਂ ਉਹਨਾਂ ਨੂੰ ਮੈਰਿਟ ਦੇ ਆਧਾਰ ਤੇ ਅਡਾਪਟ ਕਰਕੇ ਉਹਨਾਂ ਦੀ ਹਾਇਰ ਐਜੂਕੇਸ਼ਨ ਦਾ ਪ੍ਰਬੰਧ ਸੰਸਥਾ ਵੱਲੋਂ ਕੀਤਾ ਜਾਂਦਾ ਹੈ। ਤੇ ਕਹਿਣ ਦਾ ਭਾਵ ਕਿ ਵੱਖ-ਵੱਖ ਗਤੀਵਿਧੀਆਂ ਨੇ ਜੋ ਕਿ ਬਾਬਾ ਸਾਹਿਬ ਦਾ ਮਿਸ਼ਨ ਹੈ ਕਿ ਪੇ ਬੈਕ ਟੂ ਸੁਸਾਇਟੀ ਲਈ ਕੁਛ ਕੀਤਾ ਜਾਵੇ, ਉਹਨੂੰ ਪੂਰਾ ਕਰਨ ਲਈ ਸਾਡੇ ਸਾਰੇ ਮੈਂਬਰ 181 ਦੇ ਕਰੀਬ ਮੈਂਬਰ ਨੇ, ਜਿਨ੍ਹਾਂ ਦੇ ਵਿੱਚੋਂ 74 ਮੈਂਬਰ ਜੋ ਹੈ 1 ਲੱਖ ਤੋਂ ਵੱਧ ਦਾ ਯੋਗਦਾਨ ਕਰ ਚੁੱਕੇ ਨੇ ਤੇ ਸਾਡੇ ਨੌ ਮੈਂਬਰ ਜਿਹੜੇ ਕਿ ਸਾਡੇ ਨਾਨ ਮੈਂਬਰ ਨੇ, NRI ਸੱਜਣ ਨੇ ਜਾਂ ਹੋਰ ਦਾਨੀ ਸੱਜਣ ਨੇ, ਉਹ ਵੀ 1 ਲੱਖ ਤੋਂ ਵੱਧ ਦੀ ਰਾਸ਼ੀ ਦੇ ਚੁੱਕੀ ਹੈ। ਤੇ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਵੀ ਸਾਨੂੰ ਕਾਫੀ ਯੋਗਦਾਨ, ਪੇ ਬੈਕ ਟੂ ਸੋਸਾਇਟੀ ਮਿਸ਼ਨ ਦੇ ਤਹਿਤ ਵੱਖ-ਵੱਖ ਪ੍ਰੋਜੈਕਟ ਚਲਾਏ ਜਾ ਰਹੇ ਨੇ, ਉਹਨਾਂ ਬਾਰੇ ਆਪਾਂ ਗੱਲਬਾਤ ਕਰ ਰਹੇ ਸੀ। ਤੇ ਜਿਹੜੇ ਕਿ ਮੇਨ ਪ੍ਰੋਜੈਕਟ ਮੈਂ ਦੱਸਿਆ ਕਿ ਬੱਚਿਆਂ ਨੂੰ ਸਰਕਾਰੀ ਨੌਕਰੀਆਂ ਪ੍ਰਾਪਤ ਕਰਨ ਲਈ ਕੋਚਿੰਗ ਸੈਂਟਰ, ਲਾਇਬ੍ਰੇਰੀ ਦੀ ਵਿਵਸਥਾ ਔਰ ਕੰਪਿਊਟਰ ਦੀ ਵਿਵਸਥਾ, ਉਹਦੇ ਨਾਲ ਨਾਲ ਜੋ ਗਰੀਬ ਲੜਕੀਆਂ ਨੇ ਉਹਨਾਂ ਨੂੰ ਸਿਲਾਈ ਕਢਾਈ ਦਾ ਕੋਰਸ ਕਰਾਇਆ ਜਾਂਦਾ ਹੈ। 6 ਮਹੀਨੇ ਦਾ ਕੋਰਸ ਹੁੰਦਾ ਹੈ ਬਕਾਇਦਾ, ਤੇ ਉਹਦੇ ਵਿੱਚ 6 ਮਹੀਨੇ ਦਾ ਕੋਰਸ ਪੂਰਾ ਹੋਣ ਤੋਂ ਬਾਅਦ ਵਿਦਿਆਰਥੀਆਂ ਨੂੰ, ਬੱਚਿਆਂ ਨੂੰ ਸਿਲਾਈ ਮਸ਼ੀਨਾਂ ਵੀ ਸਭਾ ਵੱਲੋਂ ਫ੍ਰੀ ਦਿੱਤੀਆਂ ਜਾਂਦੀਆਂ ਨੇ। ਤੇ ਸਾਡਾ ਹੁਣ ਨਵਾਂ ਬੈਚ ਪਿਛਲੇ 15 ਤਰੀਕ ਤੋਂ ਚਾਲੂ ਹੈ, ਚੱਲ ਰਿਹਾ ਹੈ। ਇਸੇ ਤਰੀਕੇ ਦੇ ਨਾਲ ਸਰਕਾਰੀ ਨੌਕਰੀਆਂ ਪ੍ਰਾਪਤ ਕਰਨ ਲਈ ਅਸੀਂ ਪਹਿਲਾਂ ਮੈਨੂਅਲ ਕੋਚਿੰਗ ਦਿੰਦੇ ਸੀ, ਹੁਣ ਅਸੀਂ ਆਨਲਾਈਨ ਕੋਚਿੰਗ ਦਾ ਪ੍ਰਬੰਧ ਕੀਤਾ ਹੈ, ਜੋ ਕਿ ਆਲ ਇੰਡੀਆ ਲੈਵਲ ਤੇ ਵਧੀਆ ਆਨਲਾਈਨ ਇੰਸਟੀਚਿਊਟ ਨੇ, ਜਿਵੇਂ ਅਨਅਕੈਡਮੀ, ਕੈਰੀਅਰ will, Arora classes ਜਾਂ 24/7 ਅੱਡਾ, ਇਹੋ ਜਿਹੀਆਂ ਜੋ ਉੱਚ ਕੋਟੀ ਦੀਆਂ ਕੋਚਿੰਗ ਸੰਸਥਾਵਾਂ ਨੇ, ਉਹਨਾਂ ਦੇ ਪੈਕੇਜ ਖਰੀਦ ਕੇ ਅਸੀਂ ਆਨਲਾਈਨ ਪ੍ਰੋਜੈਕਟਰ ਦੇ ਰਾਹੀਂ ਔਰ ਬਰੋਡਬੈਂਡ ਦਾ ਸਾਡੇ ਕੋਲ ਵਿਵਸਥਾ ਹੈ ਤੇ ਪੂਰੀ ਸਮਾਰਟ ਕਲਾਸਰੂਮ ਦੇ ਵਿੱਚ ਅਸੀਂ ਕੋਚਿੰਗ ਕਲਾਸਾਂ ਦਾ ਪ੍ਰਬੰਧ ਕੀਤਾ ਹੋਇਆ। ਹੁਣ ਵੀ ਸਾਡਾ ਸਟਾਫ ਸਿਲੈਕਸ਼ਨ ਕਮਿਸ਼ਨ ਦੀਆਂ 17,000 ਵੈਕੈਂਸੀਆਂ ਔਰ ਬੈਂਕਿੰਗ ਦੀਆਂ 6130 ਦੇ ਕਰੀਬ ਵੈਕੈਂਸੀਆਂ ਨਿਕਲੀਆਂ ਹੋਈਆਂ ਨੇ, ਉਹਨਾਂ ਦੀ ਕੋਚਿੰਗ ਦਾ ਬੈਚ ਸਾਡਾ ਚੱਲ ਰਿਹਾ ਹੈ। ਇਸੇ ਤਰੀਕੇ ਨਾਲ ਜਿੰਮ ਦੀ ਵਿਵਸਥਾ ਦੀ ਵੀ ਆਪਾਂ ਗੱਲ ਕੀਤੀ ਹੈ, ਤਾਂ ਕਿ ਬੱਚਿਆਂ ਦੀ, ਬਜ਼ੁਰਗਾਂ ਦੀ ਲਈ ਅਸੀਂ ਸਪੈਸ਼ਲ ਤੌਰ ਤੇ ਇੱਕ ਮਸਾਜ ਮਸ਼ੀਨ ਦਾ ਪ੍ਰਬੰਧ ਕੀਤਾ। ਪਿਛਲੇ ਦਿਨੀ ਅਸੀਂ 95,000 ਰੁਪਏ ਦੀ ਇੱਕ ਮਸਾਜ ਮਸ਼ੀਨ ਖਰੀਦੀ ਹੈ, ਤਾਂ ਕਿ ਜਿਹੜੇ ਬਜ਼ੁਰਗ ਐਕਸਰਸਾਈਜ਼ ਨਹੀਂ ਕਰ ਸਕਦੇ, ਉਹ ਮਸ਼ੀਨ ਵਿੱਚ ਬੈਠ ਕੇ 20 ਮਿੰਟ ਦੀ ਫਿਜ਼ੀਓਥੈਰੇਪੀ ਲੈਂਦੇ ਨੇ, ਤਾਂ ਕਿ ਉਹਨਾਂ ਦੀ ਸਰੀਰ ਜੋ ਹੈ, ਬਾਡੀ ਜੋ ਹੈ, ਵਧੀਆ ਐਕਟਿਵ ਰਹੇ। ਉਹਦੇ ਨਾਲ ਨਾਲ ਜਿਵੇਂ ਮੈਂ ਦੱਸਿਆ ਕਿ ਡਿਸਪੈਂਸਰੀ ਦੇ ਵਿੱਚ ਵੀ ਲੰਬੇ ਸਮੇਂ ਤੋਂ ਚੱਲ ਰਹੇ ਨੇ ਤੇ ਜੋ ਸਾਡਾ ਆਡੀਟੋਰੀਅਮ ਹੈ, ਉਹਦੇ ਵਿੱਚ ਵੀ ਜੋ ਖੁਸ਼ੀ ਗਮੀ ਦੇ ਫੰਕਸ਼ਨ ਹੁੰਦੇ ਨੇ ਜਾਂ ਸਾਡੇ ਹੋਰ ਪੋਲੀਟੀਕਲੀ ਔਰ ਸਮਾਜਿਕ ਜਾਂ ਕੋਈ ਸਾਹਿਤਕ ਫੰਕਸ਼ਨ ਹੁੰਦੇ ਨੇ, ਸਮੇਂ-ਸਮੇਂ ਤੇ ਹੁੰਦੇ ਰਹਿੰਦੇ ਨੇ। ਇਹਦੇ ਨਾਲ ਨਾਲ ਅਸੀਂ ਗਰੀਬ ਵਿਦਿਆਰਥੀ ਜੋ ਕਿ ਪੜ੍ਹਨ ਲਿਖਣ ਲਈ ਬਹੁਤ ਹੀ ਹੁਸ਼ਿਆਰ ਨੇ, ਪਰ ਅੱਗੇ ਪੜ੍ਹਨ ਲਈ ਉਹਨਾਂ ਦੀ ਮਾਇਕ ਸਹਾਇਤਾ ਕਰਨ ਦੀ ਲੋੜ ਹੁੰਦੀ ਹੈ, ਅਸੀਂ ਉਹ ਵੀ ਅਡੋਪਟ ਕਰਕੇ ਅੱਗੇ ਉਹਨਾਂ ਨੂੰ ਸਪਾਂਸਰ ਕਰਕੇ ਪੜ੍ਹਾਈਦਾ ਹੈ। ਇਹਦੇ ਨਾਲ ਨਾਲ ਜੋ ਵੀ ਸਾਡੇ ਕਰੰਟ ਮੁੱਦੇ ਹੁੰਦੇ ਨੇ ਸਾਡੇ ਸਮਾਜ ਦੇ, ਚਾਹੇ ਉਹ ਰਿਜ਼ਰਵੇਸ਼ਨ ਦਾ ਮੁੱਦਾ ਹੋਵੇ ਜਾਂ ਜਾਅਲੀ ਐਸਸੀ ਸਰਟੀਫਿਕੇਟ ਬਣਾਉਣ ਦਾ ਮੁੱਦਾ ਹੋਵੇ ਜਾਂ ਤੁਗਲਕਾਬਾਦ ਵਿੱਚ ਗੁਰਦਾਸ ਮੰਦਿਰ ਢਾਉਣ ਦਾ ਮੁੱਦਾ ਹੋਵੇ, ਹੋਰ ਵੀ ਜੋ ਵੱਖ-ਵੱਖ ਮੁੱਦੇ ਜਾਂ ਜਿੱਥੇ ਕਿਤੇ ਵੀ ਸਾਡੇ ਸਮਾਜ ਤੇ ਕੋਈ ਅਤਿਆਚਾਰ ਹੁੰਦਾ, ਅਸੀਂ ਬਕਾਇਦਾ ਜਿਹੜੀ ਇੱਕ ਸਾਂਝਾ ਫਰੰਟ ਬਣਾਇਆ ਹੋਇਆ ਆਪਣੇ ਅੰਬੇਡਕਰ ਸ੍ਰੀ ਗੁਰੂ ਰਵਿਦਾਸ ਸਭਾਵਾਂ ਦਾ ਫਗਵਾੜਾ ਲੈਵਲ ਦੇ ਉੱਪਰ। ਅਸੀਂ ਸਾਰੇ ਇਕੱਲੇ ਤਾਂ ਕੁਛ ਵੀ ਨਹੀਂ ਕਰ ਸਕਦੇ, ਸਾਰੀਆਂ ਸੰਸਥਾਵਾਂ ਮਿਲ ਕੇ ਅਸੀਂ ਜੋ ਹੈ ਉਹਦੇ ਵਿੱਚ ਐਸਡੀਐਮ ਸਾਹਿਬ ਨੂੰ, ਡੀਸੀ ਨੂੰ ਮੈਮੋਰੰਡਮ ਦੇਣਾ ਜਾਂ ਪੁਲਿਸ ਪ੍ਰਸ਼ਾਸਨ ਗੱਲ ਕਰਕੇ ਉਹਨਾਂ ਨੂੰ ਨਿਆਂ ਦਿਵਾਉਣ ਦੇ ਲਈ ਆਪਣੇ ਵੱਲੋਂ ਅਸੀਂ ਉੱਦਮ ਉਪਰਾਲੇ ਕਰਦੇ ਰਹਿੰਦੇ ਹਾਂ।
ਤੇ ਇਹਦੇ ਨਾਲ ਨਾਲ ਤੁਸੀਂ ਆਪਣੇ ਜਿਹੜੇ ਗਰੀਬ ਘਰਾਂ ਦੇ ਇਲਾਕੇ ਜਿਹੜੇ ਨਹੀਂ ਅਫੋਰਡ ਕਰ ਸਕਦੇ, ਇੱਥੇ ਸ਼ਾਦੀਆਂ ਵੀ ਕਰਦੇ ਆ ਤੁਸੀਂ?
ਬਿਲਕੁਲ, ਬਿਲਕੁਲ। ਜਿਹੜੇ ਮਤਲਬ ਗਰੀਬ ਬੱਚਿਆਂ ਦੀ ਵੀ ਇੱਛਾ ਹੁੰਦੀ ਹੈ ਕਿ ਸਾਡੀ ਮੈਰਿਜ ਵਧੀਆ ਪੈਲਸ ਵਿੱਚ ਵਧੀਆ ਜਗ੍ਹਾ ਤੇ ਹੋਵੇ, ਪਰ ਉਹ ਗਰੀਬ ਹੋਣ ਕਰਕੇ ਮਹਿੰਗੇ ਪੈਲਸ ਜੋ ਕਿ 2 ਲੱਖ, 3 ਲੱਖ, 4 ਲੱਖ ਦਾ ਰੈਂਟ ਹੀ ਲੈ ਲੈਂਦੇ ਨੇ, ਉੱਥੇ ਉਹ ਨਹੀਂ ਅਫੋਰਡ ਕਰ ਸਕਦੇ। ਅਸੀਂ ਬਕਾਇਦਾ ਜੋ ਸਾਡਾ ਫਸਟ ਫਲੋਰ ਉੱਪਰ ਇੱਕ ਮਲਟੀਪਰਪਜ਼ ਹਾਲ ਹੈ, ਫੁੱਲੀ ਏਸੀ ਹਾਲ ਹੈ, ਜਿਹਦੇ ਵਿੱਚ ਅਸੀਂ ਡਾਊਨ ਸੀਲਿੰਗ ਵੀ ਕਰਾਈ ਹੈ। ਉਹਦੇ ਨਾਲ ਨਾਲ ਅਸੀਂ ਟੇਬਲ, ਚੇਅਰ, ਕਰੋਕਰੀ ਔਰ ਹਰ ਤਰ੍ਹਾਂ ਦਾ ਜੋ ਇਨਫਰਾਸਟ੍ਰਕਚਰ ਦੀ ਉਹਦੀ ਵਿਵਸਥਾ ਕੀਤੀ ਹੋਈ ਹੈ। ਸਿਰਫ ਜੋ ਗਰੀਬ ਬੱਚੇ ਨੇ ਉਹਨਾਂ ਨੂੰ ਮੈਰਿਜ ਵਾਸਤੇ ਰਾਸ਼ਨ ਔਰ ਹਲਵਾਈ ਦੀ ਵਿਵਸਥਾ ਕਰਨੀ ਪੈਂਦੀ ਹੈ। ਜੇਕਰ ਬਹੁਤ ਹੀ ਜ਼ਿਆਦਾ ਗਰੀਬ ਹੋਵੇ ਤਾਂ ਉਹਨਾਂ ਨੂੰ ਵੀ ਸਾਡੀ ਸੰਸਥਾ ਵੱਲੋਂ ਉਹਨਾਂ ਦਾ ਉਹ ਵੀ ਫ੍ਰੀ ਆਫ ਕੋਸਟ ਕਰਨ ਦੇ ਵਿੱਚ ਅਸੀਂ ਮਤਲਬ ਟਾਈਮ ਟਾਈਮ ਤੇ ਇੱਦਾਂ ਦੇ ਉਪਰਾਲੇ ਵੀ ਕਰਦੇ ਰਹੀਦਾ।
ਤੇ ਦੂਸਰੇ ਸਮਾਜ ਦੇ ਜਿਹੜੇ ਗਰੀਬ, ਉਹ ਵੀ ਇੱਥੇ ਆ ਸਕਦੇ ਆ?
ਹਾਂਜੀ।
ਗਰੀਬ ਸਮਾਜ ਜਿਹੜਾ ਦੂਸਰਾ, ਉਹ ਵੀ ਆ ਸਕਦੇ ਆ?
ਦੇਖੋ, ਸਾਡਾ ਜਿਹੜਾ ਹੈ ਨਾ, without any discrimination, caste, colour, creed ਦੇ ਅਸੀਂ ਸਾਰਿਆਂ ਨੂੰ ਬਰਾਬਰੀ ਦੇ ਮੌਕੇ ਦਿੰਦੇ ਹਾਂ, ਕਿਉਂਕਿ ਕੋਚਿੰਗ ਕਲਾਸਾਂ ਦੇ ਵਿੱਚ ਵੀ ਸਾਡੇ ਕੋਲ ਜਨਰਲ ਕੈਟਾਗਰੀ ਦੇ ਬੱਚੇ ਆਉਂਦੇ ਨੇ। ਬੇਸ਼ੱਕ ਉਹ ਘੱਟ ਆਉਂਦੇ ਨੇ, ਕਿਉਂਕਿ ਜਦੋਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਉਹ ਨਾਮ ਦੇਖਦੇ ਨੇ, ਉਹ ਸੋਚਦੇ ਸ਼ਾਇਦ ਇਹ ਸਿਰਫ ਐਸਸੀ ਸਟੂਡੈਂਟ ਵਾਸਤੇ ਹੈ, ਪਰ ਇੱਥੇ ਹਰ ਕਮਿਊਨਿਟੀ ਦੇ ਬੱਚੇ ਸਾਡੇ ਕੋਲ ਆ ਰਹੇ ਨੇ। ਇਸੇ ਤਰੀਕੇ ਜਿਵੇਂ ਡਿਸਪੈਂਸਰੀ ਚਲਾ ਰਿਹਾ, ਉੱਥੇ ਵੀ ਕੋਈ ਭਿੰਨ ਭੇਦ ਨਹੀਂ ਕੀਤਾ ਜਾਂਦਾ। ਜੋ ਵੀ ਨੀਡੀ ਹੈ, ਆਣ ਕੇ ਦਵਾਈ ਦੀ ਆਪਣੀ ਉੱਥੇ ਡਾਕਟਰ ਸਾਹਿਬ ਕੋਲ ਪਹੁੰਚਦਾ ਤੇ ਬਿਨਾਂ ਉਹਨੂੰ ਪੁੱਛੇ ਵੀ ਤੂੰ ਕਿਹੜੀ ਕਾਸਟ ਦੇ ਨਾਲ ਹੈ, ਜਿਹਨੂੰ ਵੀ ਜ਼ਰੂਰਤ ਹੈ, ਉਹਨੂੰ ਦਵਾਈਆਂ ਵੀ ਫ੍ਰੀ ਦਿੱਤੀਆਂ ਜਾਂਦੀਆਂ।
ਵੈਰੀ ਗੁੱਡ, ਧੰਨਵਾਦ ਤੁਹਾਡਾ ਬਹੁਤ ਬਹੁਤ।
Thank you.
ਤੁਸੀਂ ਬਹੁਤ ਅੱਛਾ ਕਾਰਜ ਕਰ ਰਹੇ ਆ। ਤੁਸੀਂ ਬਹੁਤ ਪਤਵੰਤੇ ਸੱਜਣ ਆ, ਪੜ੍ਹੇ ਲਿਖੇ ਆ, ਤੁਹਾਨੂੰ ਪੂਰਾ ਗਿਆਨ ਹੈ ਆਪਣੇ ਦੂਸਰੇ ਸਮਾਜ ਦਾ, ਉਹਨਾਂ ਦੇ ਬਾਰੇ ਚਾਹੀਦਾ ਕੀ, ਉਹਨਾਂ ਨੂੰ ਨੀਡ ਕੀ ਆ। Very good. ਸਾਡੇ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ।
ਤੌਰ ਤੇ ਸੈਜਲ ਸਾਹਿਬ ਦੇ ਨਾਲ ਇਸ ਸਾਡੇ ਸ਼੍ਰੀ ਰਵਿਦਾਸ ਸਭਾ ਕੰਪਲੈਕਸ ਦੀ ਵਿਜ਼ਿਟ ਕੀਤਾ ਤੇ ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਅੱਗੇ ਤੋਂ ਵੀ ਸਾਡੇ ਔਰ ਹੋਰ ਸਾਥੀਆਂ ਦੇ ਨਾਲ ਟਾਈਮ ਟਾਈਮ ਤੇ ਵਿਜ਼ਿਟ ਕਰਕੇ ਸਾਡਾ ਹੌਸਲਾ ਵਧਾਉਂਦੇ ਰਹੋਗੇ। ਇੱਕ ਵਾਰ ਫਿਰ ਤੁਹਾਡਾ ਇੱਥੇ ਵਿਜ਼ਿਟ ਕਰਨ ਲਈ ਸ਼੍ਰੀ ਰਵਿਦਾਸ ਸਭਾ ਵੱਲੋਂ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇੰਨੇ ਹੌਸਲੇ ਤੇ ਹਿੰਮਤ ਨਾਲ ਇਸ ਪ੍ਰੋਜੈਕਟ ਨੂੰ ਇੱਥੇ ਤੱਕ ਪਹੁੰਚਾਇਆ। ਬਹੁਤ ਤੁਹਾਡੀ ਹਿੰਮਤ ਆ। ਬਾਬਾ ਸਾਹਿਬ ਦਾ ਤੁਹਾਡੇ 'ਤੇ ਬਹੁਤ ਆਸ਼ੀਰਵਾਦ ਆ। ਸੋ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ।
Thank you.
ਜੈ ਭੀਮ।